ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, Badding Family vlog 'ਚ ਤੁਹਾਡਾ ਸਵਾਗਤ ਹੈ। ਹੋਰ ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ? ਵਧੀਆ, ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਕਰਾਂਗੇ ਜੀ ਸਫਾਈਆਂ ਚਵਾਰੇ ਦੀਆਂ ਤੇ ਬਾਕੀ ਦੇ ਘਰ ਦੀਆਂ। ਹੁਣ ਆਪਾਂ ਚੱਲੇ ਚਵਾਰੇ ਦੀ ਸਫਾਈ ਕਰਨ। ਲੋ ਬਈ, ਆਪਾਂ ਨੇ ਇੱਕ ਬਾਲਟੀ ਪਹਿਲਾਂ ਲਿਆਂਦੀ, ਸਾਰਾ ਆਪਾਂ ਸਮਾਨ ਚੱਕ ਲਏ। ਦੋਵੇਂ ਕਮਰਿਆਂ ਦੀਆਂ ਆਪਾਂ ਸਫਾਈਆਂ ਕਰ ਦਾਂਗੇ। ਲਓ ਜੀ, ਗੇਟ ਆਪਾਂ ਖੋਲੀਏ।
ਆਪਣੇ ਚਵਾਰੇ ਵਿਹਲੇ ਨੇ।
ਹਾਂ, ਬੜੀ ਸੋਹਣੀ ਸਮੈਲ ਆ।
ਗੱਦੇ ਪਏ ਨੇ, ਉਹ ਵੀ ਵਾਧੂ ਨੇ।
ਇੱਥੇ ਆਪਾਂ ਨੇ ਪਹਿਲਾਂ ਤੋੜੇ ਸੀ ਜੀ ਮੰਜੇ, ਇੱਥੇ ਬਹੁਤ ਸਾਰੇ ਮੰਜੇ ਪਏ ਸੀ। ਆਹ ਹੈ ਜੀ ਡੈਵੀ ਦਾ ਘਰ, ਇਹ ਆਪਣੇ ਨੀਚੇ ਲਾਇਆ ਹੋਇਆ ਸੀ ਜੀ ਤਖਤ ਵਾਸਤੇ। ਲੋ ਜੀ, ਆਪਣੇ ਚਵਾਰਿਆਂ ਦੀਆਂ ਸਫਾਈਆਂ ਹੋ ਗਈਆਂ ਜੀ ਕੰਪਲੀਟ। ਆਹ ਦੇਖੋ ਜੀ, ਸਭ ਕੰਪਲੀਟ ਹੋ ਗਿਆ, ਪੋਚਾ ਪੂਚਾ ਲੱਗ ਗਿਆ, ਸਭ ਕੁਛ ਕਰਤਾ। ਆ ਦੂਜਾ ਕਮਰਾ ਵੀ ਕੰਪਲੀਟ ਹੋ ਗਿਆ ਜੀ। ਸਭ ਕੁਝ ਹੋ ਗਿਆ, ਆਪਾਂ ਨੂੰ ਜੀ ਡੇਢ ਘੰਟਾ ਲੱਗ ਗਿਆ ਸਾਰਾ ਕੁਝ ਕਰਨ ਨੂੰ। ਆਹ ਦੇਖੋ ਜੀ। ਲੋ ਬਈ ਮਿੱਤਰੋ, ਹੁਣ ਆਪਣੇ ਸਾਰੇ ਉੱਤੇ ਆਪਣੇ ਚੁਬਾਰੇ ਦੀ ਸਫਾਈਆਂ ਹੋ ਗਈਆਂ ਜੀ ਕੰਪਲੀਟ। ਦੋਹੇ ਕਮਰੇ ਆਪਾਂ ਨੇ ਐਨ ਚੰਗੀ ਤਰ੍ਹਾਂ ਸਾਫ਼ ਕਰਤੇ। ਹੁਣ ਆਪਾਂ ਸਫਾਈ ਕਰਾਂਗੇ ਜੀ ਨੀਚੇ ਵਾਲੇ ਕਮਰਿਆਂ ਦੀ। ਲੋ ਜੀ, ਆਪਾਂ ਹੁਣ ਆ ਗਏ ਜੀ ਨੀਚੇ, ਆਪਣੀ ਅੱਧੀ ਸਫਾਈ ਹੋ ਗਈ ਜੀ ਕੰਪਲੀਟ। ਹਾਂ ਦੇਖੋ, ਆਪਾਂ ਆਹ ਵਾਲੇ ਕਮਰੇ ਦੀਆਂ ਵੀ ਸਫਾਈਆਂ ਕਰ ਦਾਂਗੇ ਬਾਅਦ 'ਚ। ਆਪਣੀ ਸਫਾਈ ਲਗਭਗ ਕੰਪਲੀਟ ਹੋ ਹੀ ਗਈ। ਦੇਖੋ, ਸਾਰੀਆਂ ਫੋਟੋਆਂ ਆਪਾਂ ਨੇ ਇਹ ਵਾਲੀਆਂ ਸਾਫ਼ ਕਰਤੀਆਂ ਨੀਚੇ ਤਾਰ ਕੇ, ਬਸ ਇੱਥੇ ਝਾੜੂ ਲਾਉਣਾ ਰਹਿ ਗਿਆ। ਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਹਦਾ ਕਮਰੇ ਦਾ ਹਾਲ। ਹਾਂ ਦੇਖੋ ਜੀ, ਪੂਰਾ ਗੰਦ ਹੀ ਗੰਦ ਪੈ ਗਿਆ। ਭਾਈ ਆਹ ਵਾਲਾ ਕਮਰਾ ਹੀ ਸਾਫ਼ ਕਰਾਂਗੇ। ਹਾਂ ਦੇਖੋ, ਸਭ ਕੁਛ ਪਿਆ। ਸਾਰੇ ਆਪਾਂ ਨੇ ਇਹਨਾਂ ਦੇ ਕਵਰ ਲਾ ਤੇ ਜੀ। ਆਹ ਸਾਰੀ ਕਾਂਸ ਆਪਾਂ ਸਾਫ਼ ਕਰਾਂਗੇ ਤਾਰ ਕੇ। ਆਹ ਵਾਲੀ ਫੋਟੋਆਂ ਚੱਕਾਂਗੇ ਆਪਾਂ ਸਾਰੀਆਂ। ਲੋ ਜੀ, ਆਪਾਂ ਨੇ ਸਾਰਾ ਕਬਾੜ ਕੱਢਤਾ। ਆਹ ਦੇਖੋ, ਇੰਨਾ ਇੰਨਾ ਕੁਛ ਨਿਕਲਿਆ। ਆਪਾਂ ਨੇ ਪਰਦੇ ਲਾਤੇ ਜੀ ਹੁਣ ਆਹ ਵਾਲੇ ਕਮਰੇ ਦੇ ਵੀ। ਪਰਦੇ ਪੁਰਦੇ ਸਭ ਧੋਤੇ ਸੀ ਜੀ। ਚਾਦਰਾਂ ਵਿਛਾਉਣੀਆਂ ਰਹਿ ਗਈਆਂ, ਝਾੜੂ ਲਾਉਣਾ ਰਹਿ ਗਿਆ। ਬਾਕੀ ਸਾਰਾ ਕੁਛ ਆਪਣੇ ਕਮਰੇ ਦਾ ਵੀ ਡਨ ਆ। ਸਾਰੀਆਂ ਫੋਟੋਆਂ ਆਪਾਂ ਨੇ ਸਾਫ਼ ਕਰਤੀਆਂ, ਸਭ ਕੁਛ ਸਾਫ਼ ਕਰਤਾ, ਬਸ ਝਾੜੂ ਲਾਉਣਾ ਰਹਿ ਗਈ। ਲੋ ਬਈ ਮਿੱਤਰੋ, ਕਹਿੰਦੇ ਸਫਾਈਆਂ ਚੱਲ ਰਹੀਆਂ ਨੇ।
ਇਹ ਕਰਕੇ ਫਿਰ ਵਾਪਸ ਨਹੀਂ ਜਾਣਾ।
ਨਹੀਂ, ਉੱਚਾ ਕਰ ਦਿੰਦੇ ਫਿਰ ਜੋੜ ਵਧੀਆ ਤੋਂ
ਉੱਪਰੋਂ ਤਾਂ ਹੋ ਗਿਆ।
ਨਹੀਂ, ਆਈ ਨਾ ਤਾਂ ਹਾਂ ਜੂ
ਆਹ ਥੋੜਾ ਜਿਹਾ ਉੱਪਰ ਕਰ ਦਿੰਦੇ।
ਥੋੜੇ ਐਂ ਖੜਾ ਖੜਾ ਹੁੰਦਾ
ਇਹ ਗੰਦੀ ਵਾਲੇ ਫਿਰ। ਇਹ ਸ਼ਟਰ ਤਾਂ ਆਪਾਂ ਨੇ ਨਾ ਹੋਇਆ ਪਹਿਲਾਂ ਜਦੋਂ ਪਾਲਣਾ ਹੋਇਆ ਸੀ ਨਾ ਕਬੂਤਰਾਂ ਨੇ ਬੱਚੇ ਸੀਗੇ ਨਾ, ਦੋ ਬੱਚੇ ਤਾਂ ਪਹਿਲਾਂ ਪਾਲ ਲਏ, ਦੋ ਬੱਚੇ ਫਿਰ ਹੋ ਗਏ ਸੀ।
ਕਬੂਤਰਾਂ ਨੇ ਆਪਣੇ ਖੜੇ ਬੱਚੇ ਉਹਦੇ ਉਹਦੇ ਦੇ ਬੱਚੇ ਕੱਢਣੇ ਵਿਚਾਰੇ।
ਫਿਰ ਆਪਾਂ ਨੇ ਆਹ ਚੱਕੀ ਨਹੀਂ ਛੱਡ
ਇਹ ਲੈਣ ਦੀ ਬਾਤ
ਤਾਂ ਕਰਕੇ ਘਰੇ ਨਹੀਂ।
ਜੀ।
ਇਹ ਤਾਂ ਹੋ ਗਿਆ।
ਲੋ ਜੀ, ਆਪਾਂ ਨੇ ਸ਼ਟਰ ਧੋ ਲਿਆ ਸੀ ਜੀ, ਹੁਣ ਆਪਾਂ ਧੋ ਰਹੇ ਹਾਂ ਜੀ ਫਰਸ਼।
ਲੋ ਜੀ, ਹੁਣ ਆਪਾਂ ਵਾਈਪਰ ਮਾਰ ਕੇ ਪਾਣੀ ਕੱਢ ਦਈਏ। ਹੂੰ। ਆ ਵੀ ਆਪਣੇ ਖੋਲ ਕੇ ਸਾਰੀਆਂ ਸਾਫ਼ ਕਰਤੀਆਂ, ਆਹ ਫੋਟੋਆਂ ਵੀ ਆਪਾਂ ਨੇ ਸਾਫ਼ ਕਰਤੀਆਂ ਸਾਰੀਆਂ ਸਾਰੀਆਂ। ਹਾਂ ਦੇਖੋ ਜੀ, ਆਹ ਵਾਲਾ ਕਮਰਾ ਵੀ ਆਪਣਾ ਐਨ ਸਾਫ਼ ਹੋ ਗਈ। ਦੇਖੋ ਜੀ, ਚਾਦਰਾਂ ਵੀ ਆਪਾਂ ਨੇ ਵਿਛਾਤੀਆਂ, ਫੋਟੋਆਂ ਵੀ ਆਪਣੇ ਇੱਥੇ ਦੀਆਂ ਵੀ ਸਾਰੀਆਂ ਸਾਫ਼ ਕਰਤੀਆਂ, ਏਸੀ ਤੇ ਆਪਣੇ ਕਵਰ ਚੜਾਤਾ, ਪੋਚਾ ਪੂਚਾ ਸਭ ਲੱਗ ਗਿਆ ਜੀ। ਬਾਹਰੇ ਵੀ ਆਪਣੇ ਸਾਰਾ ਸਾਫ਼ ਕਰਤਾ ਪਾਣੀ ਨਾਲ, ਬਸ ਥੋੜ੍ਹਾ ਜਿਹਾ ਗਿੱਲਾ ਪਿਆ, ਪੱਖਾ ਆਪਾਂ ਨੇ ਛੱਡਤਾ, ਉਹ ਵੀ ਸੁੱਕ ਜੂਗਾ ਥੋੜ੍ਹੇ ਟਾਈਮ 'ਚ। ਆਹ ਦੇਖੋ ਜੀ, ਆਹ ਵੀ ਆਪਣੇ ਚੰਗੀ ਤਰ੍ਹਾਂ ਸਾਫ਼ ਕਰਤੇ, ਇਹਨਾਂ ਤੇ ਉੱਤੇ ਹੀ ਘੋਂਸਲਾ ਪਾ ਲਿਆ ਸੀਗਾ ਜਾਨਵਰਾਂ ਨੇ। ਫਿਰ ਆਪਾਂ ਨੂੰ ਇਹਨੂੰ। ਲੋ ਵੀ ਮਿੱਤਰੋ, ਆਪਣੇ ਗੱਡੀ ਦਿੱਤੀ ਧੋ, ਦੇਖੋ ਬਾਈ ਜਮਾਂ ਐਨ ਸਾਫ਼ ਕਰਤੀ, ਗਿੱਲੀ ਪਈ ਆ ਬਸ। ਹੁਣ ਡੈਡੀ ਧੋ ਰਹੇ ਨੇ ਬਈ ਮੋਟਰਸਾਈਕਲ। ਆਹ ਦੇਖੋ, ਬਸ ਮੋਟਰਸਾਈਕਲ ਦੇ ਝੱਗ ਝੁੱਗ ਲਾ ਕੇ ਐਨ ਚੰਗੀ ਤਰ੍ਹਾਂ ਇਹਦੇ ਤੇ ਹੀ ਪਾਣੀ ਮਾਰਤਾ, ਗੱਡੀ ਆਪਣੇ ਐਨ ਸਾਰੀ ਸਾਰੀ ਧੋਤੀ। ਲੋ ਵੀ ਮਿੱਤਰੋ, ਹੁਣ ਆਪਾਂ ਕਰਾਂਗੇ ਆ ਤਿੰਨੇ ਕਮਰੇ ਦੀਆਂ ਸਫਾਈਆਂ। ਆਹ ਦੇਖੋ, ਤੁਹਾਨੂੰ ਦਿਖਾ ਦਿੰਦੇ ਆ।
ਆਪਣੇ ਸਾਰਾ ਕੁਛ ਇਹਦੇ ਵਿੱਚ ਉਤਾਰਤਾ। ਇਹਨਾਂ ਦੇ ਆਪਣੇ ਸ਼ੀਟਾਂ ਸ਼ੂਟਾਂ ਉਤਾਰਤੀਆਂ, ਆਪਣੇ ਇਹਦੀ ਚਾਦਰ ਵੀ ਉਤਾਰਤੀ, ਇਹਨਾਂ ਦੇ ਕਵਰ ਵੀ ਉਤਾਰਤੇ, ਪਰਦੇ ਵੀ ਆਪਣੇ ਲਾਤੇ। ਆਹ ਅਲਮਾਰੀ ਆਪਾਂ ਬਾਹਰ ਹੀ ਕੱਢ ਕੇ ਸਾਰਾ ਕੁਛ ਸਾਫ਼ ਕਰਾਂਗੇ ਆਪਾਂ। ਉਹ ਜੀ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਦੂਏ ਕਮਰੇ ਦੀ। ਆਹ ਦੇਖੋ ਜੀ, ਆਪਾਂ ਕਰਾਂਗੇ ਇਹ ਤੋਂ ਬਾਅਦ ਆਪਣਾ ਸਟੋਰ ਸਾਫ਼, ਸਾਰਾ ਕੁਝ ਆਪਾਂ ਸਾਫ਼ ਕਰ ਦਾਂਗੇ ਜੀ। ਸਭ ਚੱਕ ਕੇ ਆਪਣੀ ਛੱਤੀ ਵੀ ਸਾਫ਼ ਕਰ ਦਾਂਗੇ ਇੱਧਰਲੀ। ਇਹ ਤੋਂ ਬਾਅਦ ਆਪਾਂ ਕਮਰਾ ਸਾਫ਼ ਕਰ ਦਾਂਗੇ ਜੀ। ਆਹ ਦੇਖੋ ਜੀ, ਇੱਧਰ ਵੀ ਆਪਣੇ ਪਰਦੇ ਲਾਤੇ ਜੀ, ਇੱਧਰੋਂ ਵੀ ਆਪਣੇ ਪਰਦੇ ਲਾਤੇ, ਇੱਥੋਂ ਆਪਣਾ ਸਮਾਨ ਵੀ ਚੱਕਤਾ। ਬਸ ਆ ਬੈੱਡ ਬੁੱਡ ਪਰਾਂ ਕਰਕੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਦਾਂਗੇ। ਲੋ ਜੀ, ਆਪਣੇ ਤਿੰਨੇ ਦੇ ਤਿੰਨੇ ਕਮਰੇ ਦੀ ਸਫਾਈ ਕਰਤੀ ਆ। ਤੁਸੀਂ ਦੇਖੋ, ਐਨ ਸਾਫ਼ ਕਰਤੇ ਆਪਣੇ, ਸਾਰੀ ਚੀਜ਼ਾਂ ਜਿੱਥੇ ਤੀਆਂ ਉੱਥੇ ਹੀ ਲਾਤੀਆਂ। ਲੋ ਜੀ, ਆਪਣੇ ਸਾਰੇ ਕਵਰ ਕਵਰ ਵਿਛਾ ਤੇ, ਜਿਹੜੀਆਂ ਅੰਦਰ ਫੋਟੋਆਂ ਨੇ ਸ਼ੋਪੀਸ ਦੇ, ਉਹ ਵੀ ਆਪਾਂ ਨੇ ਚੱਕ ਕੇ ਸਾਫ਼ ਕਰਤੀਆਂ। ਕਵਰ ਸਾਰੀਆਂ ਚੀਜ਼ਾਂ ਦੇ ਆਪਾਂ ਨੇ ਪਾ ਤੇ, ਤੁਸੀਂ ਦੇਖ ਸਕਦੇ ਹੋ। ਲੋ ਜੀ, ਆਪਣੇ ਸਟੋਰ ਵੀ ਸਾਫ਼ ਕਰਤਾ ਸਾਰਾ, ਧੋ ਸਮਾਰ ਕੇ ਆਪਣੇ ਰੈਡੀ ਕਰਤਾ ਜੀ ਆਹ ਵਾਲਾ ਵੀ ਸਟੋਰ। ਜਿਹੜਾ ਵੀ ਇੱਥੇ ਪਿਛਲੀ ਕਲਿੱਪ 'ਚ ਤੁਸੀਂ ਦੇਖ ਸਕਦੇ ਹੋ ਸਮਾਨ ਪਿਆ ਸੀ, ਉਹ ਆਪਣੇ ਜਿੱਥੇ ਵੀ ਪਿਆ ਰੱਖਣਾ ਸੀ ਉਹ ਆਪਣੇ ਰੱਖਤਾ। ਪੋਚਾ ਪੂਚਾ ਲਾ ਕੇ ਪੂਰਾ ਕਮਰਾ ਰੈਡੀ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸਮਾਨ ਪਿਆ ਸੀ ਪਹਿਲਾਂ ਇੱਥੇ।
ਲੋ ਜੀ, ਆਪਣੇ ਲਾਸਟ ਕਮਰੇ ਦੀ ਸਫਾਈ, ਮਤਲਬ ਕਿ ਆਪਣੇ ਬੈੱਡਰੂਮ ਦੀ ਸਫਾਈ ਵੀ ਹੋ ਗਈ ਸੀ। ਆਪਣੇ ਸਾਰਾ ਕੁਝ ਸਾਫ਼ ਕਰਤਾ, ਚਾਦਰਾਂ ਚੜ੍ਹਾਤੀਆਂ, ਪਰਦੇ ਵੀ ਆਪਾਂ ਨੇ ਪਾਤੀ, ਕਾਨਸ ਕੂਨਸ ਸਾਫ਼ ਕਰਤੀ, ਫੋਟੋਆਂ ਸਾਫ਼ ਕਰਤੀਆਂ, ਸ਼ੋਪੀਸ ਵੀ ਸਾਫ਼ ਕਰਤਾ। ਤੁਸੀਂ ਦੇਖ ਸਕਦੇ ਹੋ ਪੂਰੇ ਫੁੱਲ ਕਮਰੇ ਦੀ ਲੁੱਕ ਕਿਵੇਂ ਦੀ ਆ ਰਹੀ ਹੈ।
ਇਹ ਇੱਥੇ ਕੀ ਗੱਲ ਹੋਈ ਹੈ? ਤੇ ਫੇਰ ਜਦੋਂ ਮੈਂ ਦੇਖੀ, ਖੋਲੀ ਗਿਆ, ਲਾਈਟ ਲਾਈ, ਉਹਦਾ ਸੰਗੜ ਆਈ ਖੜੀ ਪੈਰ 'ਚ। ਆਹ ਤਾਂ ਇੱਧਰ ਮਾਰੀ ਨਿਗਾਹ, ਸਾਰਾ ਢਾਹ ਤਾ ਉਰੋਂ, ਆਹ ਪੱਟ ਦੀਆਂ ਬੇਲਾਂ ਆਹ ਖਾ ਕੇ ਦੁਪਹਿਰ ਖੜੀ ਸਾਰੀ ਦੀ ਸਾਰੀ, ਆਹ ਰੋੜਿਆ ਪਿਆ ਸਾਰਾ ਇਹ ਜੱਡ ਆ ਵੀ ਖਾ ਗਈ, ਖਿੱਚ ਲਿਆ ਤਾਂ ਹੀ ਸਾਰਾ ਨਾਸ ਮਾਰਤਾ।
ਆ ਵੀ ਖਾ ਗਈ, ਕਿੰਨਾ ਸੰਘਣਾ।
ਕਰੀ ਕਰੀ ਸਫਾਈ ਦਾ ਜਖਣਾ ਮਾਰਤੀ।
ਇਹ ਬੇਲੇ ਵੀ ਮੋਟੀ ਬਹੁਤ ਹੋਈ ਹੋਈ ਸੀ ਥੱਲੋਂ ਵੀ, ਜਿਹੜੇ ਪੱਕਾ ਹੋਈ ਮੇਰੇ ਹਿਸਾਬ ਨਾਲ
ਸਿੰਘ 'ਚ ਪੈ ਗਿਆ, ਬਸ ਸਿੰਘ 'ਚ ਪੈ ਗਿਆ, ਖਿੱਚ ਲਈ।
ਇੰਨੀ ਮੋਟੀ ਤੇ ਹੋ ਗਈ।
ਚਲ ਸ਼ੁਕਰ ਮਨਾ ਪੈਰ ਦੇ ਨਾਲ ਇਹਨੇ ਸਿੰਘ ਉਹ ਉਹ ਵੀ ਖਾ ਗਈ ਉੱਤੋਂ। ਆਹ ਦੇਖ,
ਨਹੀਂ, ਦੁਪਹਿਰ ਦੀ ਆਪ ਖਾ ਗਈ। ਆ ਵੀ ਲੱਗੀ ਜਿਹੜਾ ਉੱਪਰ ਆ ਵੀ ਖਾ ਗਈ ਦੁਪਹਿਰ ਦੀ ਸਾਰੀ।
ਉਹ ਵੀ ਖਾ ਗਈ ਉੱਤੋਂ ਹੈਂ, ਸਾਰੀ ਖਾ ਗਈ ਤੂੰ ਜੱਡੇ
ਦੱਸ ਤੂੰ ਕਿੰਨੀ ਕੁ ਹਾਰਟ ਸੀ
ਉੱਤੋਂ ਵੀ ਖਾ ਗਈ।
ਉਹ ਵੀ ਖਾ
ਕੀ ਗਈ ਆ ਦੇਖ, ਖਾ ਕੇ ਗਈ ਆ, ਮੂੰਹ ਗਿਆ ਉਹ ਉੱਧਰ ਤਰ੍ਹਾਂ।
ਆਹ ਇਹਦਾ ਤਾਂ ਆ ਵੀ ਖਾ ਗਈ, ਉੱਥੇ ਤੱਕ ਵੀ ਵਗ ਗਿਆ, ਜਿਸ ਨੂੰ ਉੱਪਰਲੇ ਤੱਕ ਵੀ ਵਗ ਗਿਆ ਨਾ ਉਹ ਦੇਖੀ ਕਿਤੇ
ਨਹੀਂ ਮੰਮਾ, ਉਰੇ ਨੀਚੇ ਖੜ ਕੇ ਦੋ ਪੈਰ ਜੇ ਹੁਣ ਉੱਤੇ ਵੀ ਰੱਖੇ ਹੋਣਗੇ, ਫਿਰ ਵੀ ਕੱਟ ਦਿੰਦਾ। ਦੇਖ ਲਓ ਕਿੱਡੀ ਆ ਉਹਦੀ।
ਇਹ ਤਾਂ ਉਰੀ ਖੜ ਗਈ, ਖਾ ਗਈ,
ਉਹਦੇ ਉੱਪਰਲੇ ਉਹ ਪੂਰੀ ਖੜ ਕੇ ਖਾ ਗਈ ਉੱਪਰਲੇ ਤੱਕ ਵੀ।
ਹੋਰ
ਐਡੀ ਦੂਰ ਤੱਕ ਵਗ ਗਿਆ।
ਮੈਨੂੰ ਤਾਂ ਲੱਗਦਾ ਉੱਤੀ ਨਾ ਚੜ ਗਈ ਹੋਈ ਆ। ਆ ਮਾਰ ਰੱਖੇ ਨੇ ਪੰਜੇ ਜਿਹੇ।
ਫਿਰ ਆਪ ਉਹਦੇ ਸੱਟ ਵੱਜ ਗਈ ਜੇ ਉੱਤੇ ਚੜ ਜਾਂਦੀ।
ਫਿਰ ਐ ਮਹਾ ਵੀ ਉਹ ਕਿਵੇਂ ਡਿੱਗ ਗਿਆ ਤੇ ਆ ਵੀ ਡਿੱਗੇ ਪਏ ਨੇ।
ਨਾ ਉੱਤੇ ਨੀ ਚੜੀ, ਇਹ ਤਾਂ ਡੈਵੀ ਦੇ ਪੰਜੇ ਨੇ।
ਅੱਛਾ, ਇਹ ਜਦੋਂ ਐ ਨਾ ਉਹ ਕਰਿਆ ਇਹਨੇ, ਆਹ ਬੇਲਾਂ ਨੂੰ ਖਿੱਚ ਪਈ ਆ,
ਦੇਵੀ ਉਹ
ਆਹ ਬੇਲਾਂ ਉਰੇ ਤੇ ਨਾ,
ਉਦੋਂ ਸਿੱਟੇ ਨੇ। ਆਹ ਤਾਂ ਖਾਧੀਆਂ ਨੇ, ਫਿਰ ਉਹ ਉੱਪਰ ਤੱਕ ਤਾਂ ਖਾਧੀ ਹੋਈ ਹੈ।
ਇਹ ਤਾਂ ਖਾਧੀਆਂ ਨੇ। ਆਹ ਬੇਲਾਂ ਜਿਹੜੀਆਂ ਉਰੇ ਰੱਸੀ ਦੀਆਂ, ਉਹ ਖਿੱਚੀਆਂ ਗਈਆਂ, ਉਹਦੇ ਨਾਲ ਡਿੱਗੇ ਨੇ ਉਧਰਲੇ ਤਾਂ।
ਇਹ ਬੇਲਾਂ ਉਹਦੇ ਨਾਲ, ਹਾਂ, ਜਿਹੜੇ ਰੱਸੀ ਖਿੱਚੀ ਹੈ, ਰੱਸੀ ਨਾਲ ਡਿੱਗੇ ਨੇ। ਦੇਖਿਓ, ਇੰਨੀ ਮੋਟੀ ਜੜ ਸੀ ਇਹਦੀ, ਕਿਉਂਕਿ ਮੇਰੇ ਪਿਛਲੇ ਇਹ ਮੇਰੇ ਪਿਛਲੇ ਸਾਲ ਦੇ ਲਾਏ ਹੋਏ ਤੇ ਨਾ ਚੌਲ, ਇਹ ਪਿਛਲੇ ਸਾਲ ਕਰਕੇ ਮੋਟੇ ਵਾਲੇ ਹੋਏ ਪਏ ਸੀ।
ਉਹ ਮੈਂ ਤਾਂ ਆਹ ਪੁਰਾਣਾ ਵੀ
ਇਹ ਬੂਟੇ ਆਹ ਉੱਪਰੋਂ ਆਏ ਨਹੀਂ ਹੈਗਾ ਵੀ ਖਰਾਬ ਕਰੇ ਨੇ, ਇਹ ਖਾਈ ਗਈ। ਉਹ ਪਰਪਲ ਹਾਲਟ ਨਾਲ ਪੂਰੀ ਦੀ ਪੂਰੀ ਭਰੀ ਹੋਈ ਸੀ। ਉਹ ਜਿਹੜਾ ਮੇਰਾ ਸਨੇਕ ਪਲਾਂਟ ਸੀ, ਉਹ ਦੇਖ ਲਓ, ਐਨ ਪੂਰਾ ਭਰਿਆ ਹੋਇਆ ਸੀ। ਬਾਕੀ ਤਾਂ ਆਹ ਦੇਖ ਲੈ ਸੱਚ ਇੱਧਰ
ਆਹ ਤੇ ਇੱਧਰ ਸਾਰੀ ਉੱਤੋਂ ਦੁਪਹਿਰ ਕਿਹੜੀ ਖਾ ਗਈ, ਉਹ ਉੱਤੇ ਤੱਕ ਖਾ ਗਈ।
ਆਹ ਮੇਰਾ ਸਨੇਕ ਜਿਹੜਾ ਉਰੇ ਜੈਡ ਪਲਾਂਟ ਇੱਥੇ ਆਹ ਰੱਖਿਆ ਹੋਇਆ ਸੀ, ਇਹ ਇੱਥੇ ਪਿਆ ਸੀ ਆਹ। ਇਹ ਉੱਪਰੋਂ ਸਾਰੇ ਬੂਟੇ ਹੀ ਖਾ ਗਈ ਇਹ।
ਹੂੰ।
ਪਹਿਲੀ ਕੋਈ ਫੋਟੋ ਨਹੀਂ ਹੈਗੀ ਇਹਦੀ, ਨਹੀਂ ਉਹ ਲਾ ਦਿੰਦੇ ਨਾਲ ਵੀ ਪਹਿਲਾਂ ਹੈਗੀ ਸੀ।
ਆ ਇਹਦੇ ਨਾਲ ਖਾ ਕੇ ਗਈ ਹੈ।
ਹਾਂ, ਇਹਦੇ ਨਾਲ ਅੰਦਰ ਹੀ ਲਾ ਦਿੰਦੇ। ਆਹ ਵੀ ਲਿਆ ਪਿਆ, ਡਿੱਗਿਆ ਨਹੀਂ ਗੱਲ ਕਰ ਨਾ। ਬਸ ਹੁਣ ਇਹਨੂੰ ਵੀ ਪੱਟੀ ਦੇ ਕੀ ਕਰਾਂ।
ਹੁਣ ਤਾਂ ਸਿੱਧਾ ਤਾਂ ਕਰਿਆ ਨਹੀਂ
ਤੂੰ ਦੱਸਿਆ ਤੁਹਾਨੂੰ।
ਡੈਡੀ, ਮੈਂ ਇਸਨੇ ਆਹ ਮੇਰੇ ਦੱਸਿਆ ਨਹੀਂ ਹੈਗਾ ਤੂੰ। ਉਹ ਦੇਖ, ਮੈਂ ਇਸਨੇ ਉਹ ਕਿੰਨਾ ਉਹ ਦੇਖੀ, ਤੂੰ ਦੱਸਿਆ ਨਹੀਂ ਹੈਗਾ।
ਅੰਦਰ ਵੜ ਕੇ ਪੈ ਗਿਆ ਕੰਜਰ। ਕਿੱਧਰ ਜਾਣਾ ਹੁਣ? ਕਿੱਧਰ ਤੂੰ? ਅੰਦਰ ਵੜ ਕੇ ਪੈ ਗਿਆ ਹੈ। ਤੈਨੂੰ ਕਿਹਨੇ ਕਿਹਾ ਸੀ ਅੰਦਰ ਵੜਨ ਨੂੰ? ਉਹ ਅੰਦਰ ਵੜਨ ਨੂੰ ਕਿਹਨੂੰ ਕਿਹਾ ਸੀ? ਗੋਡੇ ਮੁੰਡੇ, ਗੋਡੇ ਮੁੰਡੇ, ਚੱਲ ਭੱਜ। ਚੱਲ ਬਣਾ ਚਾਹ ਕਰੀ, ਚਾਹ ਪੀ।
ਲੋ ਜੀ, ਜਿਹੜੀ ਚੀਜ਼ ਆਪਾਂ ਨੇ ਛੱਡੀ ਸੀ ਜੀ, ਮਤਲਬ ਆਹ ਕਿਆਰੀ ਛੱਡੀ ਸੀ ਜੀ ਆਪਾਂ ਨੇ, ਇਹਦੇ ਉੱਤੇ ਹਜੇ ਫਲੀਆਂ ਲੱਗਦੀਆਂ ਨੇ, ਪਰ ਇਹ ਵੀ ਆਪਣੀ ਰਾਤ ਨੂੰ ਜੀ ਇੱਕ ਮੈਂਸ ਖੁੱਲ੍ਹ ਗਈ ਅਤੇ ਉਹਨੇ ਆਹ ਸਾਰਾ ਕੁਛ ਸਾਫ਼ ਕਰਤਾ, ਸਭ ਕੁਛ ਪੱਟਤਾ ਜੀ ਉਹਨੇ। ਲੋ ਜੀ, ਅੱਜ ਦੇ ਵਲੋਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਵਲੋਗ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਸੈੱਟ ਕਰ ਦਿਓ ਜੀ ਆਲ ਤੇ।